ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਦੁਸ਼ਹਿਰਾ ਗਰਾਊਂਡ ਖਰੜ ਦੀਆਂ ਨੇ, ਜਿੱਥੇ ਕਿ ਅੱਜ ਜਿਮਨੀ ਚੋਣਾਂ ਦਾ ਰਿਜ਼ਲਟ ਆਉਣ ਵਾਲਾ ਹੈ ਤੇ ਲੋਕ ਹੁੰਮ ਹੁਮਾ ਕੇ ਇੱਥੇ ਪਹੁੰਚੇ ਨੇ। ਵਾਰਡ ਨੰਬਰ ਸੋਲਾਂ ਦੀਆਂ ਇਹ ਚੋਣਾਂ ਤੁਸੀਂ ਦੇਖ ਸਕਦੇ ਹੋ ਕਿ ਕੀ ਕਿੰਨੇ ਇੱਥੇ ਇਕੱਠ ਆਮ ਆਦਮੀ ਪਾਰਟੀ ਦਾ, ਕਾਂਗਰਸ ਦਾ ਤੇ ਹੋਰ ਅ, ਜੋ ਵਾਰਡ ਮੈਂਬਰ ਖੜ੍ਹੇ ਨੇ, ਉਹਨਾਂ ਦਾ ਇਕੱਠ ਇੱਥੇ ਦੇਖ ਰਹੇ ਹੋ ਤੇ ਅ, ਪ੍ਰਸ਼ਾਸਨ ਆਪਣਾ ਹੀ ਜੋ ਡਿਊਟੀ ਆ ਬਾਖੂਬੀ ਨਿਭਾ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ, ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਾਹਮਣੇ। ਇਹ ਦੁਸ਼ਹਿਰਾ ਗਰਾਊਂਡ ਖਰੜ ਦੀਆਂ ਨੇ ਤੇ ਰਿਜ਼ਲਟ ਚਾਰ ਵਜੇ ਤੱਕ ਇਹ ਵੋਟਾਂ ਪੈਣਗੀਆਂ ਤੇ ਉਸ ਤੋਂ ਬਾਅਦ ਪੰਜ ਵਜੇ ਰਿਜ਼ਲਟ ਤੁਹਾਡੇ ਸਾਹਮਣੇ ਆਵੇਗਾ। ਦੇਖਦੇ ਹਾਂ ਕਿ ਕੌਣ ਉਮੀਦਵਾਰ ਕਿਸਮਤ, ਕਿਸ ਉਮੀਦਵਾਰ ਦੀ ਕਿਸਮਤ ਚਮਕਦੀ ਹੈ ਤੇ ਕਿੱਦਾਂ ਇਹ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਲੋਕ ਇਕੱਠ ਇੱਥੇ, ਖੁਸ਼ੀ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ, ਹਰੇਕ ਹਰੇਕ ਉਮੀਦਵਾਰ ਦੇ ਜਿਹੜੇ ਕਹਿ ਜੋ ਸਪੋਰਟਰ ਨੇ, ਉਹ ਕਿੱਦਾਂ ਖੁਸ਼ੀ ਮਨਾਈ ਫਿਰਦੇ ਨੇ ਅਪ- ਆਪਣੇ ਆਪ ਨੂੰ। ਹਰ ਸਪੋਰਟਰ ਇਹ ਕਹਿ ਰਿਹਾ ਕਿ ਸਾਡਾ ਉਮੀਦਵਾਰ ਜਿੱਤੇਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਹ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਇਹ ਲਾਈਵ ਤਸਵੀਰਾਂ।
ਕਿਤੇ ਨਾ ਕਿਤੇ ਅੰਦਰ ਤੋਂ ਕੁਝ ਰਿਪੋਰਟ ਆਈ ਹੈ, ਜਿਸ ਦੇ ਨਾਲ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਨੇ ਕੀ
ਕੰਮਾਂ ਨੂੰ ਵੋਟ ਪਈ ਹੈ ਜੀ।
ਅੱਗੇ ਜਾ ਰਹੇ ਆ, ਅੱਗੇ ਜਾ ਰਹੇ ਆ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਇਨਕਲਾਬ!
ਤੁਸੀਂ ਦੇਖ ਰਹੇ ਹੋ, ਅੰਜੂ ਚੰਦਰ ਮੈਡਮ ਜਿਹੜੀ ਹੈ ਲੀਡ ਕਰਦੀ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਉਮੀਦਵਾਰ ਦੇ ਜਿਹੜੇ ਸਮਰਥਕ ਨੇ, ਕੀ ਮੈਡਮ ਲੱਗ ਕੀ ਰਿਹਾ ਜੀ?
ਬਹੁਤ ਹੀ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ। ਲੋਕਾਂ ਵੱਲੋਂ ਪਹਿਲਾਂ ਹੀ ਕਿਹਾ ਗਿਆ ਸੀ ਕਿ ਦੋ ਹਜ਼ਾਰ ਪੰਦਰਾਂ ਤੋਂ ਵੀਹ ਤੱਕ ਦੇ ਮੈਡਮ ਦੇ ਜੋ ਕੰਮ ਕੀਤੇ ਹੋਏ ਆ, ਬਹੁਤ ਵਧੀਆ ਸੀ, ਜਿਨ੍ਹਾਂ ਨੂੰ ਦੇਖ ਕੇ ਐਮਐਲਏ ਅਨਮੋਲ ਗਗਨ ਮਾਨ ਜੀ ਨੇ ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਨੂੰ ਉਮੀਦਵਾਰ ਐਲਾਨਿਆ ਸੀ। ਔਰ ਸਾਨੂੰ ਇਸ ਚੀਜ਼ ਦੀ ਖੁਸ਼ੀ ਹੋ ਰਹੀ ਹੈ ਕਿ ਜੋ ਚੀਜ਼ ਉਹਨਾਂ ਨੇ ਕਹੀ ਸੀ, ਉਹਦੇ ਤੇ ਬੂਰ ਲੋਕਾਂ ਨੇ ਵੋਟ ਪਾ ਕੇ ਆਪ ਪਾਇਆ। ਆਮ ਆਦਮੀ ਪਾਰਟੀ!
ਅਮਨ ਜੀ, ਅਮਨ ਜੀ, ਕਿਤੇ ਨਾ ਕਿਤੇ ਤੁਸੀਂ ਆਪਣੀ ਟਿਕਟ ਛੱਡ ਕੇ ਅੰਜੂ ਚੰਦਰ ਜੀ ਨੂੰ ਦਿੱਤੀ ਸੀ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਗੱਲ ਇਦਾਂ ਹੈਗੀ ਹੈ, ਜੋ ਅਸੀਂ ਕਰਿਆ ਸੀਗਾ ਬਹੁਤ ਸੋਚ ਸਮਝ ਕੇ ਕਰਿਆ ਸੀਗਾ ਤੇ ਉਹਦਾ ਸਾਨੂੰ ਰਿਜ਼ਲਟ ਜਿਹੜਾ ਹੈਗਾ ਉਹ ਮਿਲਿਆ ਹੈਗਾ ਤੇ ਅਸੀਂ ਬਹੁਤ ਧੰਨਵਾਦੀ ਹਾਂ
ਹਾਂ
ਜੋ ਕਿ ਸਾਰੇ ਪ੍ਰਸ਼ਾਸਨ ਦੇ ਤੇ ਸਾਰੇ ਵੋਟਰਾਂ ਦੇ, ਸਪੋਰਟਰਾਂ ਦੇ, ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਕੀਤਾ ਤੇ ਸਾਫ਼ ਸੁਥਰਾ ਇਲੈਕਸ਼ਨ ਕਰਾ ਕੇ ਸਾਨੂੰ ਵਿਨ ਕੀਤਾ। ਇਨਕਲਾਬ ਜਿੰਦਾਬਾਦ।
ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ। ਹਾਂ ਕਪੂਰ ਸਾਹਿਬ, ਇੱਕ ਮਿੰਟ, ਕੀ ਕਹਿਣਾ ਚਾਹੋਗੇ ਜੀ?
ਹਾਂਜੀ।
ਜਨਤਾ ਨੂੰ ਸਾਰਿਆਂ ਨੂੰ ਬਹੁਤ ਬਹੁਤ thanks ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਸਮਰਥਨ ਦਿੱਤਾ ਤੇ ਆਪਣੇ ਜਿਤਾਇਆ ਸਾਰੇ ਕੈਂਡੀਡੇਟ। ਹਾਂਜੀ।
ਤੇ ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਹੀ ਵਾਰਡ ਨਿਵਾਸੀਆਂ ਦਾ ਧੰਨਵਾਦ ਕਰਦਾ ਤੇ ਡਿਪਾਰਟਮੈਂਟ ਦਾ ਧੰਨਵਾਦ ਕਰਦਾ, ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਕਿ ਬੜੇ ਸ਼ਾਂਤੀਪੂਰਨ ਜਿਹੜਾ ਹੈ ਇਲੈਕਸ਼ਨ ਹੋਏ ਆ, ਕੋਈ ਕਿਸੇ ਤਰ੍ਹਾਂ ਦਾ ਹੱਲਾ ਗੁੱਲਾ ਨਹੀਂ ਹੋਇਆ।
ਰਾਜੀ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਇਹ ਸ਼ਹਿਰ ਦੇ ਹਿੱਤ 'ਚ ਫੈਸਲਾ ਆਇਆ ਹੈ। ਹੁਣ ਸਾਨੂੰ ਪੂਰੀ ਉਮੀਦ ਹੈ ਕਿ ਜਿਹੜਾ ਸਾਡੀ ਟਰਮ ਦਾ ਸਮਾਂ ਰਹਿ ਗਿਆ, ਜਿਹੜੇ ਸਾਡੇ ਕੋਲ ਮੈਂਬਰ ਘੱਟ ਸੀ, ਸਾਨੂੰ ਪੂਰੀ ਉਮੀਦ ਹੈ ਕਿ ਹੁਣ ਸ਼ਹਿਰ ਦੇ ਕੰਮ ਪ੍ਰੋਪਰ ਰਫਤਾਰ ਨਾਲ ਕੰਮ ਹੋਣਗੇ। ਤੇ ਵਾਰਡ ਨਿਵਾਸੀਆਂ ਨੂੰ ਮੁਬਾਰਕਾਂ, ਸਾਰੇ ਵਰਕਰਾਂ ਨੂੰ ਮੁਬਾਰਕਾਂ।
ਡਿਵੈਲਪਮੈਂਟ ਹੋ ਗਈ ਜੀ।
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਡਾ ਵੀ ਬੜਾ ਧੰਨਵਾਦ ਹੈ ਜਿਹੜਾ ਤੁਸੀਂ ਸਹਿਯੋਗ ਦਿੱਤਾ ਸਾਡਾ ਤੇ ਸਾਫ਼ ਤੇ ਨਿਰਪੱਖ ਖਬਰਾਂ ਚਲਾ ਕੇ ਸਾਡਾ ਸਹਿਯੋਗ ਕਰਿਆ। ਧੰਨਵਾਦ।
ਮੈਂ ਵਾਰਡ ਨੰਬਰ ਸੋਲਾਂ ਦੇ ਸਮੂਹ ਵੋਟਰਾਂ ਦਾ ਤਹਿ ਦਿਲੋਂ ਤੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਹ ਸੀਟ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਜਿੱਤ ਕੇ ਪਾਈ ਹੈ। ਸਾਡੀ ਭੈਣ ਅਨਮੋਲ ਗਗਨ ਮਾਨ ਦੀ ਇੱਕ ਬੜੀ ਇਤਿਹਾਸਕ ਜਿੱਤ ਹੋਈ ਹੈ ਔਰ ਮੈਂ ਭੈਣ ਮੈਡਮ ਅੰਜੂ ਚੰਦਰਾ ਚੰਦਰ ਜੀ ਨੂੰ ਲੱਖ ਲੱਖ ਇਸ ਜਿੱਤ ਦੀਆਂ ਆਪਣੇ ਵੱਲੋਂ ਕਰਮਾ ਕਬੂਲਪੁਰੀ ਵਪਾਰ ਵਿੰਗ ਸਕੱਤਰ ਆਮ ਆਦਮੀ ਪਾਰਟੀ ਵੱਲੋਂ ਲੱਖ ਲੱਖ ਵਧਾਈਆਂ ਤੇ ਮੁਬਾਰਕਾਂ ਦਿੰਦਾ ਹਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਜਿਹੜੇ ਇਲੈਕਸ਼ਨ ਹੋਏ ਹੈ, ਇਹ ਇੱਕ ਬਹੁਤ ਹੀ ਅ, ਮਤਲਬ ਕਿ ਮਹੱਤਵਪੂਰਨ ਇਲੈਕਸ਼ਨ ਸੀਗੇ ਸਾਡੇ ਸੋਲਾਂ ਨੰਬਰ ਵਾਰਡ ਵਾਸਤੇ ਔਰ ਸਾਨੂੰ ਉਮੀਦ ਹੈ ਕਿ ਇਸ ਵਾਰ ਜਿਹੜੇ ਇਲੈਕਸ਼ਨਾਂ ਤੋਂ ਬਾਅਦ ਜਿਹੜੇ ਹੁਣ ਸਾਡੇ ਅ, ਕੁਝ ਪੈਂਡਿੰਗ ਕੰਮ ਹੈ ਜਾਂ ਕਮੇਟੀ ਵੱਲੋਂ ਕੁਝ ਰਹਿੰਦੇ ਹੈਗੇ ਹੈ, ਇਹ ਅ, ਪੂਰੇ ਹੋ ਜਾਣਗੇ। ਔਰ ਅਸੀਂ ਆਮ ਆਦਮੀ ਪਾਰਟੀ ਔਰ ਸਾਰੇ ਉੱਥੇ ਵਲੰਟੀਅਰ ਨੇ ਮਿਲ ਕੇ ਜਿਹੜੀ ਮਿਹਨਤ ਕੀਤੀ ਹੈਗੀ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਕੋਸ਼ਿਸ਼ ਕਰਾਂਗੇ ਅਗਲੀ ਵਾਰ ਜਿਹੜੇ ਇਲੈਕਸ਼ਨ ਹੋਣਗੇ, ਉਹਨਾਂ ਵਿੱਚ ਵੀ ਸਾਡੇ ਆਮ ਆਦਮੀ ਪਾਰਟੀ ਦੀ ਜਿੱਤ ਹੋਵੇ।
ਤੁਹਾਡੇ ਤੁਹਾਡੇ ਜਿਹੜੀ ਰਾਤ ਪੈ ਜਾਂਦੀ ਨਾ, ਹਰ ਦਿਲ ਘਬਰਾ ਨਹੀਂ, ਤੁਸੀਂ ਡਰ ਰਹੇ ਹੋ, ਤੁਸੀਂ ਡਰ ਰਹੇ ਹੋ।
ਅੰਜੂ ਚੰਦਰ ਦੇ ਪਤੀ ਸਾਡੇ ਨਾਲ ਨੇ। ਅਹ ਸਰ, ਮੈਡਮ ਜਿੱਤ ਚੁੱਕੇ ਨੇ, ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਆਮ ਆਦਮੀ ਪਾਰਟੀ ਨੇ ਵਿਸ਼ਵਾਸ ਜਤਾਇਆ ਅੰਜੂ ਚੰਦਰ ਤੇ, ਉਹਦੇ ਲਈ ਪੂਰੀ ਪਾਰਟੀ ਦੇ ਲਈ ਕੰਮ ਕਰਾਂਗੇ, ਸ਼ਹਿਰ ਦਾ ਵਿਕਾਸ ਕਰਾਂਗੇ ਔਰ ਸਾਰੇ ਹੀ ਜਿਹੜੇ ਨਾਲ ਵੀ ਲੜ ਰਹੇ ਸੀ ਇਲੈਕਸ਼ਨ, ਜਿਹੜੇ ਨਾਲ ਹੈ, ਸਾਰਿਆਂ ਨੂੰ ਨਾਲ ਲੈ ਕੇ ਕੰਮ ਕਰਾਵਾਂਗੇ ਤੇ ਕੋਈ ਵੀ ਆਪਣੇ ਮਨ ਦੇ ਵਿੱਚ ਵੈਰ ਵਿਰੋਧ ਨਾ ਰੱਖੇ। ਆਪਾਂ ਸਾਰਿਆਂ ਨੇ ਰਲ ਕੇ ਵਿਕਾਸ ਕਰਨਾ। ਜਿਹਨੂੰ ਪਰਮਾਤਮਾ ਮੌਕਾ ਦਿੰਦਾ, ਉਹਦੀ ਡਿਊਟੀ ਬਣਦੀ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲੇ।
ਇੱਕ ਵਾਰ ਫੇਰ ਤੋਂ ਮੁੜ ਤੋਂ ਜਿਹੜੀ ਹੈ ਕਹਿੰਦੇ ਨੇ ਪ੍ਰਧਾਨ ਦੀ ਕੁਰਸੀ 'ਤੇ ਦੇਖਣਾ ਚਾਹੁੰਦੇ ਨੇ ਬੀਬੀ ਅੰਜੂ ਚੰਦਰ ਜੀ ਨੂੰ, ਕੀ ਕੀ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਸੋ ਦੇ, ਮੈਂ ਕੁਛ ਨਹੀਂ ਕਹਿ ਸਕਦਾ। ਪਰਮਾਤਮਾ ਨੇ ਜੇ ਉਹਦੀ ਕਿਸਮਤ ਵਿੱਚ ਲਿਖਿਆ ਤਾਂ ਉਹਨੂੰ ਮਿਲਣਾ ਹੈ, ਨਹੀਂ ਲਿਖਿਆ ਤਾਂ ਫਿਰ
ਕਹਿੰਦੇ ਨੇ ਵੱਡੀ ਜਿੱਤ ਹੋਈ ਹੈ, ਲੀਡ ਵੀ ਕਾਫੀ ਆਈ ਹੈ, ਵੋਟਰਾਂ ਦਾ ਕਿਸ ਤਰ੍ਹਾਂ ਧੰਨਵਾਦ ਕਰੋਗੇ ਜੀ?
ਦੇਖੋ, ਸਾਰੇ ਹੀ ਸਾਰੇ ਹੀ ਵਾਰਡ ਦੇ ਜਿੰਨੇ ਵੀ ਲੋਕ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਮਿਹਨਤ ਕੀਤੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ। ਕਾਫੀ ਯਾਨੀ ਕਿ ਜਿਹੜੇ ਵਰਕਰ ਸੀ ਆਮ ਆਦਮੀ ਪਾਰਟੀ ਦੇ, ਔਰ ਮੈਡਮ ਅਨਮੋਲ ਗਗਨ ਮਾਨ ਜੀ ਨੇ ਵੀ ਬਹੁਤ ਮਿਹਨਤ ਕੀਤੀ, ਔਰ ਸਾਰਾ ਯਾਨੀ ਕਿ ਸ਼੍ਰੇਅ ਜਿਹੜਾ ਪਾਰਟੀ ਦੇ ਉਹ ਸਾਡੇ ਉਹ ਨੇਤਾ ਨੇ ਤੇ ਕਪਤਾਨ ਉਹੀ ਸੀ ਤੇ ਵਿਕਟਰੀ ਦੇ ਹੱਕਦਾਰ ਵੀ ਉਹੀ।
ਤੇ ਹੁਣ ਜਿਹੜੇ ਜਿੱਤ ਚੁੱਕੇ ਨੇ, ਖੁਸ਼ੀ ਕਿੰਨੀ ਕੁ ਹੋ ਰਹੀ ਹੈ? ਮਿਹਨਤ ਬਹੁਤ ਕੀਤੀ ਸੀ ਕਹਿੰਦੇ।
ਦੇਖੋ, ਗੱਲ ਇੱਦਾਂ ਹੈਗੀ ਹੈ ਕਿ ਖੁਸ਼ੀ ਜਿਹੜੀ ਹੈ ਉਹ ਅਹ, ਜਦੋਂ ਅਸੀਂ ਕੰਮ ਕਰਾਂਗੇ, ਸ਼ਹਿਰ ਦਾ ਵਿਕਾਸ ਕਰਾਂਗੇ, ਕੋਈ ਵੈਰ ਵਿਰੋਧ ਨਹੀਂ ਰੱਖਾਂਗੇ, ਤਾਂ ਖੁਸ਼ੀ ਹੋਏਗੀ।
ਤੇ ਲੋਕਾਂ ਦੇ ਵਿੱਚ ਮੇਰੇ ਅ, ਸਾਰੇ ਲੋਕਾਂ ਦੇ ਵਿੱਚ ਇੱਕ ਹੋਰ ਤੁਹਾਡੇ ਤੇ ਨਾਰਾਜ਼ਗੀ ਦੀ ਕਿ ਮਿਲਦੇ ਨਹੀਂ ਹੈ। ਹੁਣ ਮੁੜ ਤੋਂ ਜਿਹੜਾ ਹੈ ਸਮਾਂ ਤੁਹਾਨੂੰ ਪ੍ਰਮਾਤਮਾ ਨੇ ਦਿੱਤਾ ਏ, ਤੇ ਉਹ ਗੱਲਾਂ ਨੂੰ ਕਿਸ ਤਰ੍ਹਾਂ ਸੁਧਾਰੋਗੇ, ਲੋਕਾਂ ਦੀ ਨਾਰਾਜ਼ਗੀਆਂ ਕਿਸ ਤਰ੍ਹਾਂ ਦੂਰ ਕਰੋਗੇ ਜੀ?
ਦੇਖੋ, ਗੱਲ ਇੱਦਾਂ ਹੈਗਾ ਕਿ ਬੀਬੀ ਅੰਜੂ ਚੰਦਰ ਮਿਲਦੀ ਰਹੀ ਹੈ, ਬੀਬੀ ਅੰਜੂ ਚੰਦਰ ਆਫਿਸ ਵਿੱਚ ਵੀ ਬੈਠਦੀ ਰਹੀ ਹੈ। ਸਾ- ਜਿਹੜਾ ਕੈਂਡੀਡੇਟ ਜਿੱਤਿਆ, ਜਿਹੜਾ ਡਿਊਟੀ ਨਿਭਾ ਰਿਹਾ, ਉਸ ਉਹਦਾ ਮਿਲਣਾ ਉਹਦੀ ਡਿਊਟੀ ਹੈ। ਜੇ ਉਹ ਨਹੀਂ ਮਿਲਦੀ ਤੁਹਾਨੂੰ ਤਾਂ ਉਹਦੀ ਗੁੱਤ ਪੁੱਟਦੀ ਬਸ।
ਤੇ ਹੁਣ ਕੀ ਕਹਿਣਾ ਚਾਹੋਗੇ ਲਾਸਟ ਦੇ ਵਿੱਚ?
ਸ਼ਹਿਰ ਵਾਸੀਆਂ ਵੱਲੋਂ ਬਹੁਤ ਬਹੁਤ ਵਧਾਈ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਸਾਰੇ ਖਰੜ ਸ਼ਹਿਰ ਦੇ ਸਾਰੇ ਖਰੜ ਸ਼ਹਿਰ ਦੇ ਬਿੱਟੂ
ਹਾਂਜੀ
ਜਿਹੜੇ ਨੇ ਰਘੁਵੀਰ
ਹਾਂਜੀ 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 ਹਾਂਜੀ
ਵਿਕਾਸ ਜੀ, ਵਿਨੋਦ ਕਪੂਰ ਜੀ, ਇਹ ਵਿਨੋਦ ਕਪੂਰ ਜੀ ਦਾ ਬੜਾ ਰੋਲ ਹੈ ਕਿ ਇਹਨਾਂ ਦੀ ਬੜੀ ਮਿਹਨਤ ਹੈ ਪੂਰੀ। ਯਸ਼ ਬਾਂਸਲ ਜੀ, ਸੁਧੀਰ ਗੁਲੇਰੀਆ ਜੀ, ਕਰਮਜੀਤ ਕਬੂਲ ਕਰਮ ਕਬੂਲਪੁਰੀਆ ਜੀ, ਜਿੰਨੇ ਵੀ ਲੋਕ ਹੈ, ਇਮਾਨਦਾਰੀ ਸਾਰਿਆਂ ਦਾ ਯਾਨੀ ਕਿ ਇੱਜ਼ਤ ਦਾਅ ਤੇ ਲੱਗੀ ਸੀ।
ਮਤਲਬ ਕਿ ਕਹਿੰਦੇ ਆ ਕਿ ਜਿੱਤ ਜਿਹੜੀ ਹੈ ਸਾਰਿਆਂ ਦੀ ਜਿੱਤ ਹੈ ਜੀ ਇਹ।
ਇਹ ਸਾਰਿਆਂ ਦੀ ਜਿੱਤ ਹੈ। ਇਹ ਯਸ਼ਪਾਲ ਬਾਂਸਲ ਜੀ ਦੀ ਜਿੱਤ ਹੈ, ਇਹ ਸੁਧੀਰ ਗੁਲੇਰੀਆ ਜੀ ਦੀ ਜਿੱਤ ਹੈ, ਇਹ ਕਰਮਾ ਕਬੂਲਪੁਰੀ ਦੀ ਜਿੱਤ ਹੈ। ਇਹ ਸਾਰੇ ਜਿੰਨੇ ਵੀ ਬਿੱਟੂ ਜੀ, ਅਹ ਰਘ- ਰਘੁਵੀਰ ਜੀ, ਵਿਕਾਸ ਮੋਹਨ ਜੀ, ਹਰਪ੍ਰੀਤ ਜੀ, ਸਭ ਤੋਂ ਸਾਡੇ ਜਿਹੜੇ ਜਿਹੜੇ ਸਭ ਤੋਂ ਸਾਡੇ ਉੱਪਰ ਕਪਤਾਨ ਨੇ ਮੈਡਮ ਅਨਮੋਲ ਗਗਨ ਮਾਨ ਜੀ, ਉਹਨਾਂ ਦੀ ਜਿੱਤ ਹੈ।
ਤੁਸੀਂ ਦੇਖਿਆ ਜੀ। ਅ, ਕਪੂਰ ਸਾਹਿਬ, ਇੱਕ ਵਾਰ ਫੇਰ ਤੋਂ ਕੀ ਕਹਿਣਾ ਚਾਹੋਗੇ?
ਮੈਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਵੀ ਵੱਡੀ ਜਿੱਤ ਜਿਤਾਈ ਹੈ, ਤੇ ਆਪਣੇ ਸਾਰਿਆਂ ਦਾ ਬਹੁਤ ਬਹੁਤ thank you ਜੀ।
ਤੁਸੀਂ ਦੇਖਿਆ ਆਮ ਆਦਮੀ ਪਾਰਟੀ ਦੇ ਖੇਮੇ ਦੇ
ਬਿਲਕੁਲ, ਹਾਂ, ਬਿਲਕੁਲ ਲੈ ਕੇ ਜਾਵਾਂਗੇ ਜੀ।
ਸਾਡਾ ਅਟਲ ਵਿਸ਼ਵਾਸ ਸੀਗਾ।
ਹਾਂਜੀ ਹਾਂਜੀ ਬਿਲਕੁਲ ਲੈ ਕੇ ਜਾਵਾਂਗੇ।
ਆਮ ਆਦਮੀ ਪਾਰਟੀ ਅੰਜੂ ਚੰਦਰ ਅੰਜੂ ਚੰਦਰ ਆਮ ਆਦਮੀ ਪਾਰਟੀ ਅੰਜੂ ਚੰਦਰ
ਜਿੰਦਾਬਾਦ, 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 ਜਿੰਦਾਬਾਦ। ਇਹ ਤਸਵੀਰ।
ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ,
ਜੋਰਾ ਸਿੰਘ ਮਾਨ ਜਿੰਦਾਬਾਦ, ਜੋਰਾ ਸਿੰਘ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਹਾਂਜੀ ਬਿੱਟੂ ਜੀ, ਕੀ ਕਹਿਣਾ ਚਾਹੋਗੇ?
ਸਾਰੇ ਐਮਸੀ।
ਹਾਂਜੀ ਹਾਂਜੀ।
ਵਾਰਡ ਨੰਬਰ ਸੋਲਾਂ ਦੇ ਸਮੂਹ ਵੋਟਰਾਂ ਦਾ ਸਾਡੇ ਕੋਲੇ ਸ਼ਬਦ ਨਹੀਂ ਹੈ ਧੰਨਵਾਦ ਕਰਨ ਵਾਸਤੇ, ਜਿਨ੍ਹਾਂ ਨੇ ਮੈਡਮ ਅੰਜੂ ਚੰਦਰਾ ਦੇ ਹੱਕ 'ਚ ਫਤਵਾ ਦਿੱਤਾ, ਔਰ ਉਮੀਦ ਕਰਦੇ ਹਾਂ ਕਿ ਮੈਡਮ ਅੰਜੂ ਚੰਦਰਾ ਜੀ ਦੇ ਨਾਲ ਲੱਗ ਕੇ ਸ਼ਹਿਰ ਦੀ ਜਿਹੜੀ ਹੈ ਨੁਹਾਰ ਬਦਲਣ ਦੀ ਕੋਸ਼ਿਸ਼ ਪੂਰੀ ਕਰਾਂਗੇ।
ਬਿਲਕੁਲ ਬਿਲਕੁਲ।
ਲਓ ਜੀ। ਉਹ ਡਿੰਪਲ ਜੀ ਆ ਜਾਓ। ਹੋ ਗਈ, ਹੋ ਗਈ। ਆ ਗਏ, ਆ ਗਏ, ਆ ਗਏ। ਓਕੇ ਓਕੇ, ਖੋਲ ਬੜਾ ਘੇਰਾ, ਘੇਰਾ ਖੋਲ ਲਓ।
ਬੰਸਲ ਸਾਹਿਬ ਦਾ ਕਹਿੰਦੇ ਨੇ ਯਸ ਬੰਸਲ, ਜੋ ਕਿ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ, ਉਹ ਜਿਹੜੇ ਨੇ ਉਹ ਉਹਨਾਂ ਦਾ ਵੀ ਕਿਤੇ ਨਾ ਕਿਤੇ ਯੋਗਦਾਨ ਕਰਕੇ ਜਿਹੜੇ ਨੇ ਕਿਉਂਕਿ ਯੋਗਦਾਨ ਕਹਿੰਦੇ ਨੇ ਜਿਸ ਨੇ ਮਿਹਨਤ ਕਰੀ ਹੁੰਦੀ ਹੈ ਉਸ ਦੇ ਸਿਰ ਦੇ ਉੱਤੇ ਸਿਹਰਾ ਸਜਦਾ ਏ। ਯਸ਼ਪਾਲ ਬੰਸਲ ਜੀ ਦਾ ਵੀ ਅੱਜ ਜਿਹੜਾ ਸਵਾਗਤ ਇਸੀ ਕਰਕੇ ਹੋਇਆ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮੈਡਮ ਅਨਮੋਲ ਗਗਨ ਮਾਨ ਜਿੰਦਾਬਾਦ, ਮੈਡਮ ਅਨਮੋਲ ਗਗਨ ਮਾਨ ਜਿੰਦਾਬਾਦ, ਮੈਡਮ ਅੰਜੂ ਚੰਦਰ ਜੀ ਜਿੰਦਾਬਾਦ, ਮੈਡਮ ਅੰਜੂ ਚੰਦਰ ਜੀ ਜਿੰਦਾਬਾਦ। ਇਨਕਲਾਬ, ਇਨਕਲਾਬ।
ਇਹ ਤਸਵੀਰਾਂ ਅਸੀਂ ਤੁਹਾਨੂੰ ਜਿਹੜੀਆਂ ਨੇ ਦਿਖਾ ਰਹੇ ਹਾਂ।
ਮੈਡਮ ਅੰਜੂ ਚੰਦਰ ਜੀ,
ਤੁਸੀਂ ਦੇਖ ਰਹੇ ਹੋ ਤਸਵੀਰਾਂ। ਮੈਡਮ, ਕੀ ਕਹਿਣਾ ਚਾਹੋਗੇ? ਜਿੱਤ ਹਾਸਲ ਹੋਈ ਹੈ ਜੀ, ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ? ਇੱਕ ਮਿੰਟ, ਇੱਕ ਮਿੰਟ। ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ? ਮੁੜ ਤੋਂ ਜਿਹੜਾ ਹੈ। ਹਾਂਜੀ, ਕੀ
ਸਾਰੇ ਦੀ ਇਕੱਠੀ ਬਣਾਈ ਹੈ। ਲੋਕਾਂ ਦਾ ਧੰਨਵਾਦ ਕਰੋ।
ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ? ਹਾਂਜੀ। ਹਾਂਜੀ, ਤੁਸੀਂ ਦੇਖ ਰਹੇ ਹੋ ਕਿ ਅੰਜੂ ਚੰਦਰ ਮੈਡਮ ਨੇ ਜੋ ਹੈ ਸਾਰਿਆਂ ਦਾ ਜਿਹੜਾ ਧੰਨਵਾਦ ਕੀਤਾ, ਕਹਿੰਦੇ ਜਿਨ੍ਹਾਂ ਨੇ ਮੈਨੂੰ ਵੋਟ ਪਾ ਕੇ ਜਿਹੜਾ ਜਿਤਾਇਆ, ਮੈਂ ਉਸ ਦਾ ਜਿਹੜਾ ਹੈ ਧੰਨਵਾਦ ਕਰਦੀ ਹਾਂ। ਇਹ ਤਸਵੀਰਾਂ ਦੇਖ ਲਓ, ਫੁੱਲ ਹਾਰ ਪਾ ਕੇ ਪਿੱਛੇ ਆਈ ਜਾਓ ਬਾਈ ਜੀ। ਹਾਂਜੀ, ਮੈਡਮ, ਮੈਡਮ, ਵੱਡੀ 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 ਜਿੱਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਰ ਹਾਰ ਪਾ ਲਈ।
ਹਾਰ ਪਾ ਲੈਂਦੇ ਵੀਰ ਜੀ, ਖੜ ਜਾ ਯਾਰ। ਇੱਕ ਮਿੰਟ। ਉਹ ਭਾਈ ਜੀ, ਰੁਕ ਜਾਓ ਦੋ ਮਿੰਟ।
ਹਾਂਜੀ ਸਰ, ਅੰਜੂ ਚੰਦਰ ਜੀ ਵੋਟਾਂ ਨਾਲ ਅੱਗੇ ਹੋਏ, ਜਿੱਤੇ ਨੇ, ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹਾਂ, ਉਹਨਾਂ ਦਾ ਮੈਂ ਰਿਣੀ ਹੈ, ਜਿਸ ਤਰ੍ਹਾਂ ਉਹਨਾਂ ਨੇ ਸਾਡੀ ਇੱਜ਼ਤ ਰੱਖੀ ਹੈ। ਤੇ ਅਸੀਂ ਹਰ ਟਾਈਮ, ਚਾਹੇ ਸਾਨੂੰ ਅੱਧੀ ਰਾਤ ਨੂੰ ਬੁਲਾਓਗੇ, ਅਸੀਂ ਅੱਧੀ ਰਾਤ ਨੂੰ ਜਾ ਕੇ ਉਹਨਾਂ ਦੇ ਦਰਵਾਜ਼ੇ 'ਚ ਖੜਾਂਗੇ, ਉਹਨਾਂ ਦੇ ਕੰਮ ਕਰਾਂਗੇ।
ਤੇ ਜੇਕਰ ਕਿੱਥੇ ਜੇਕਰ ਅਸੀਂ ਇਹ ਸੀਟ ਲੂਜ਼ ਕਰ ਜਾਂਦੇ ਤੇ ਅੰਜੂ ਚੰਦਰ ਜੀ ਦੇ ਜ਼ਿਆਦਾ ਤਾਂ ਮੇਰਾ ਕੈਰੀਅਰ ਖਤਮ ਸੀਗਾ, ਕਿਉਂਕਿ ਮੈਂ ਆਪਣੀ ਜ਼ਿੰਦਗੀ ਨੂੰ ਦਾਅ 'ਤੇ ਲਾ ਕੇ, ਆਪਣੀ ਪਾਰਟੀ ਨੂੰ ਲੱਤ ਮਾਰ ਕੇ ਇਹਨਾਂ ਦੀ ਸਪੋਰਟ ਕਰ ਰਿਹਾ ਸੀ ਓਪਨ 'ਚ।
ਤੇ ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵਾਰਡ ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ। ਉਹਨਾਂ ਨੂੰ ਇਹ ਮੈਂ ਕਹਿੰਦਾ ਕਿ ਤੁਹਾਨੂੰ ਕਦੇ ਵੀ ਜ਼ਰੂਰਤ ਪਵੇ, ਤੁਸੀਂ ਰਾਤ ਦੇ ਜਾਂ ਦੋ ਵਜੇ ਵੀ ਮੈਨੂੰ ਫੋਨ ਕਰਾਂਗੇ, ਮੈਂ ਦੋ ਵਜੇ ਉਹਨਾਂ ਦੇ ਕੰਮ ਕਰਨ ਵਾਸਤੇ ਉਹਨਾਂ ਤੱਕ ਪਹੁੰਚਾਂਗਾ।
Thank you.
ਆਈ ਜਾ, ਤੁਰੀ ਜਾਓ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬੀਬੀ ਅੰਜੂ ਚੰਦਰ ਜੀ ਵਾਰਡ ਦੇ ਵਿੱਚ ਜਾ ਰਹੇ ਨੇ, ਲੋਕ ਜਿਹੜੇ ਨੇ ਲੋਕਾਂ ਦਾ ਧੰਨਵਾਦ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਤਸਵੀਰਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਬੀਬੀ ਅੰਜੂ ਚੰਦਰ ਜੀ ਜਿੱਤ ਚੁੱਕੇ ਨੇ ਵਾਰਡ ਨੰਬਰ ਸੋਲਾਂ ਤੋਂ, ਆਮ ਆਦਮੀ ਪਾਰਟੀ ਦੀ ਉਮੀਦਵਾਰ ਜਿਹੜੇ ਆ ਜਿੱਤ ਚੁੱਕੇ ਨੇ ਤੇ ਹੁਣ ਜਿਹੜੇ ਨੇ ਵਾਰਡ ਦੇ ਵਿੱਚ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜਿਹੜੀਆਂ ਨੇ, ਕਿਉਂਕਿ ਜਿੱਤ ਜਿਹੜੀ ਆ ਉਹਨਾਂ ਨੂੰ ਹਾਸਲ ਹੋਈ ਹੈ। ਤੁਸੀਂ ਦੇਖਿਓ ਇਹ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਖਰੜ ਤੋਂ ਅ, ਸਾਡੇ ਚੈਨਲ ਤੇ ਸਿੱਧੀਆਂ ਹੀ ਲਾਈਵ ਦਿਖਾ ਰਹੇ ਹਾਂ। ਆਮ ਆਦਮੀ ਪਾਰਟੀ ਦੀ ਉਮੀਦਵਾਰ ਬੀਬੀ ਅੰਜੂ ਚੰਦਰ ਜੀ ਜਿਹੜੇ ਨੇ ਵਾਰਡ ਨੰਬਰ ਸੋਲਾਂ ਤੋਂ ਜਿਹੜੇ ਨੇ ਉਹ ਜਿੱਤ ਚੁੱਕੇ ਨੇ।
ਦੇਖਦੇ ਹੁਣ ਪਹਿਲਾਂ ਮੱਥਾ ਟੇਕਣ ਗਏ। ਹਾਂ, ਬਹੁਤ ਜ਼ਿਆਦਾ।
ਜੇ ਆਪਾਂ ਗੱਲ ਕਰੀਏ, ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਜਿਹੜੀਆਂ ਨੇ ਅਸੀਂ ਆਪਣੇ ਚੈਨਲ ਤੇ ਤੁਹਾਨੂੰ ਦਿਖਾ ਰਹੇ ਹਾਂ। ਆਮ ਆਦਮੀ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਤਾਂ ਖੁਸ਼ੀ ਬੜੀ ਹੈ ਜੀ ਕਿ ਇੱਕ ਮੈਡਮ ਨਵੀਂ ਤਾਂ ਹੈ ਨਹੀਂ, ਤਾਂ ਬਹੁਤ ਪੁਰਾਣੀ ਮੈਡਮ ਹੈ। ਪੰਜ ਸਾਲ ਜਿਹੜਾ ਸਾਡੇ ਮਿਸ ਕਾਲ ਕੇ ਜਵਾਬ ਦਿੰਦੀ ਰਹੀ ਹੈ। ਇਹਦੀ ਮਿਸ ਕਾਲ ਮਾਰੀ ਹੈ ਨਾ, ਪੁੱਛਿਆ ਸਰ ਮੇਰੀ ਕੀ ਪ੍ਰੋਬਲਮ ਹੈ, ਕੋਈ ਸੀਵਰੇਜ ਕੀ ਪ੍ਰੋਬਲਮ ਹੈ, ਕੋਈ ਲਾਈਟ ਕੀ ਪ੍ਰੋਬਲਮ ਹੈ, ਕੋਈ ਬਿਜਲੀ ਬੋਰਡ ਕੀ ਪ੍ਰੋਬਲਮ ਹੈ, ਜਦ ਮਸਲਾ ਹੱਲ ਕਰਾਣਾ ਪੰਜ ਮਿੰਟ ਵਿੱਚ। ਇਹ ਤਾਂ ਬੜੀ ਖੁਸ਼ੀ ਹੋਈ ਹੈ ਕਿ ਮੈਡਮ ਦੁਬਾਰਾ ਆਈ ਹੈ।
Thank you ਜੀ।